ਭਗਵੰਤ ਮਾਨ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਕੁਝ ਸੋਚ ਸਮਝ ਕੇ ਇਹੋ ਜਿਹੇ ਨੇਤਾਵਾਂ ਨੂੰ ਆਪਣੇ ਮੈਂਬਰ ਬਣਾਇਆ ਕਰੋ। ਹਸਬੈਂਡ ਜੋ ਹੈ ਉਹ ਟ੍ਰੇਡਿੰਗ ਦੇ ਜਨਰਲ ਸੈਕਟਰੀ ਨੇ ਫੁੱਲ ਪੰਜਾਬ ਦੇ, ਆਮ ਆਦਮੀ ਪਾਰਟੀ ਦੇ। ਤੇ ਕਾਫੀ ਵਾਰੀ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਵੀ ਕੀਤੀ। ਮੇਰੇ ਵਿਆਹ ਨੂੰ 19 ਸਾਲ ਹੋ ਚੁੱਕੇ ਨੇ।
आम आदमी पार्टी के नेता पर उनकी पत्नी ने लगाए अश्लील हरकतें करने के गंभीर आरोप। पठानकोट शहर की रहने वाली भावना वर्मा ने अपने पति और ससुर पर अश्लील हरकतें करने के गंभीर आरोप लगाए हैं। प्रेस कॉन्फ्रेंस के दौरान भावना वर्मा ने कहा कि वह आम आदमी पार्टी के नेता सुभाष वर्मा की बहू और रोहित वर्मा की पत्नी है। कई बार राजीनामे भी हो चुके हैं और रोहित वर्मा के साथ उनके कोर्ट में केस भी चल रहा है। भावना वर्मा ने बताया कि पिछले दिनों उनके ससुर सुभाष वर्मा ने मेरी बेटी के साथ अश्लील हरकतें करने की कोशिश भी की थी, जिसकी सूचना पुलिस प्रशासन को दी गई थी और सुभाष वर्मा और मेरे पति रोहित वर्मा ने पुलिस प्रशासन के सामने माफी मांगी थी और इस तरह की हरकत करने की बात भी कही गई। भावना वर्मा ने कहा कि उसके बावजूद भी मेरे पति पिछले महीने नशे की हालत में घर में नग्न अवस्था में घूमने लगे और अपने बिस्तर पर जाकर सो गए, जिसके बाद मेरे बेटे ने उन्हें बार बार जगाने की कोशिश की, लेकिन उन्हें होश नहीं आया। मेरे बेटे ने फ़ोन से मेरे पति रोहित वर्मा की फ़ोटो खींचकर ससुर और मेरी ननद को भेज दी और उन्हें मैसेज कर कहा गया कि उन्हें समझाया जाए कि वो ऐसी हरकतें ना करें, जिसके बाद रोहित वर्मा अगले दिन मेरे खिलाफ साइबर सेल में झूठी शिकायत दर्ज करवा दी गई कि मैंने उनका वीडियो बनाकर वायरल कर दिया है, जिसके बाद उन्होंने मेरे खिलाफ केस दर्ज करवा दिया। भावना वर्मा ने बताया कि उनके पति और ससुर उन्हें बार बार जान से मारने की धमकी दे रहे हैं और काफ़ी समय से उनके बच्चों की स्कूल की फीस भी उनके पति ने नहीं भरी है और घर का खर्चा भी नहीं दे रहे हैं। उन्होंने पुलिस प्रशासन से न्याय की मांग की है। पठानकोट से पुष्पलता की रिपोर्ट, HULCHAL PUNJAB DEE।
ਮੇਰਾ ਨਾਮ ਭਾਵਨਾ ਵਰਮਾ ਹੈ। ਮੈਂ ਬੋਹੜਵਾਲੀ ਲਮੀਨੀ ਦੀ ਰਹਿਣ ਵਾਲੀ, ਪਠਾਨਕੋਟ ਦੀ ਹਾਂ। ਮੈਂ ਆਪਣੇ ਸਹੁਰਿਆਂ ਪੱਖੋਂ ਜੋ ਵੀ ਮੇਰੇ ਨਾਲ ਡੋਮੈਸਟਿਕ ਵਾਇਲੈਂਸ ਹੋ ਰਿਹਾ ਜਾਂ ਵੀ ਕੁਝ ਵੀ ਹੋ ਰਿਹਾ, ਮੈਂ ਉਹਦੇ ਬਾਰੇ ਮੈਂ ਸਰਕਾਰ ਨੂੰ ਬੇਨਤੀ ਹੈ ਮੇਰੀ ਕਿ ਮੈਂ ਉਹਨਾਂ ਅੱਗੇ ਆਪਣੀ ਗੱਲ ਪੇਸ਼ ਕਰਾਂ।
ਕੌਣ ਹੈ ਤੁਹਾਡੇ ਸਹੁਰਾ, ਤੁਹਾਡੇ ਪਤੀ ਕੌਣ ਹੈ?
ਹਾਂ, ਮੇਰੇ ਸਸੁਰ ਸੁਭਾਸ਼ ਚੰਦਰ ਵਰਮਾ ਹੈ, ਜੋ ਕਿ ਟਰਾਂਸਪੋਰਟ ਦੇ ਜਨਰਲ ਸੈਕਟਰੀ ਨੇ, ਤੇ ਮੇਰੇ ਹਸਬੈਂਡ ਜੋ ਹੈ ਉਹ ਟ੍ਰੇਡਿੰਗ ਦੇ ਜਨਰਲ ਸੈਕਟਰੀ ਨੇ ਫੁੱਲ ਪੰਜਾਬ ਦੇ, ਆਮ ਆਦਮੀ ਪਾਰਟੀ ਦੇ।
ਠੀਕ ਹੈ।
ਤੇ ਕਾਫੀ ਵਾਰੀ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਵੀ ਕੀਤੀ। ਮੇਰੇ ਵਿਆਹ ਨੂੰ 19 ਸਾਲ ਹੋ ਚੁੱਕੇ ਨੇ। ਇਹ ਇਦਾਂ ਦੇ ਫੈਸਲੇ ਕਾਫੀ ਵਾਰੀ ਪੁਲਿਸ ਸਟੇਸ਼ਨ 'ਚ ਵੀ ਹੋਏ, ਮੋਹਤਬਰ ਬੰਦਿਆਂ ਨੇ ਵੀ ਕੀਤੇ, ਪਰ ਮੈਨੂੰ ਕੋਈ ਵੀ ਅੱਜ ਤੱਕ ਇਹਨਾਂ ਨੇ ਰਾਜ਼ੀਨਾਮਾ ਕੀਤਾ, ਪਰ ਉਸ ਤੋਂ ਬਾਅਦ ਇਹ ਫਿਰ ਉਹੀ ਹਰਕਤਾਂ ਕਰਨੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਕਿ ਮੇਰੇ ਜੋ ਸਸੁਰ ਜੀ ਹੈ, ਮੇਰੀ ਸੱਸ ਦੇ ਡੈਥ ਤੋਂ ਬਾਅਦ ਤੇ ਇਹਨਾਂ ਦਾ ਘਰ ਦਾ ਮਾਹੌਲ ਥੋੜਾ ਵਿਗੜ ਗਿਆ ਤੇ ਇਹਨਾਂ ਨੇ ਮੇਰੇ ਤੇ ਵੀ ਗਲਤ ਨਜ਼ਰ ਰੱਖੀ, ਮੇਰੇ ਬੱਚਿਆਂ ਤੇ ਵੀ ਗਲਤ ਨਜ਼ਰ ਰੱਖੀ ਤੇ ਮੇਰੀ ਬੇਟੀ ਜਿਹੜੀ ਕਿ 17 ਸਾਲਾਂ ਦੀ ਹੈ, ਉਹਨੂੰ ਵੀ ਇਹਨਾਂ ਨੇ ਬੈਡ ਟੱਚ ਕੀਤਾ ਮੇਰੇ ਸਸੁਰ ਜੀ ਨੇ। ਇਹਦੇ ਉਪਰੰਤ ਮੈਂ ਆਪਣੇ ਹਸਬੈਂਡ ਨੂੰ ਵੀ ਕਿਹਾ ਕਿ ਹਾਂ ਵੀ ਤੁਹਾਡੇ ਜਿਹੜੇ ਫਾਦਰ ਸਾਹਿਬ ਹੈ, ਉਹ ਮੇਰੀ ਬੇਟੀ ਦੇ ਨਾਲ ਇਹ ਅਸ਼ਲੀਲ ਹਰਕਤ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ? ਮੇਰੇ ਹਸਬੈਂਡ ਨੇ ਕਿਹਾ ਕਿ ਨਹੀਂ, ਉਹ ਮੇਰੇ ਫਾਦਰ ਹੈ, ਉਹ ਕੁਝ ਵੀ ਕਰ ਸਕਦੇ ਨੇ, ਕੋਈ ਗੱਲ ਨਹੀਂ, ਇਹਨੂੰ ਤੂੰ ਗੱਲ ਨੂੰ ਅਣਗਹਿਲ ਕਰ। ਉਸ ਤੋਂ ਬਾਅਦ ਮੇਰਾ ਬੇਟਾ ਨੀਚੇ ਸੁੱਤੇ ਦਾ ਸੀ ਆਪਣੇ ਦਾਦੂ ਕੋਲ ਕਿ ਚਲੋ ਵੀ ਮੇਰੀ ਸੱਸ ਨਹੀਂ ਹੈਗੇ, ਚਲੋ ਦਾਦਾ ਜੀ ਇਕੱਲੇ ਸੁੱਤੇ ਦੇ, ਚਲੋ ਇਹਨਾਂ ਨਾਲ ਸਵਾਤਾ। ਉਸ ਤੋਂ ਬਾਅਦ ਅੱਧੀ ਰਾਤ ਨੂੰ 2:30-3 ਵਜੇ ਦਾ ਟਾਈਮ ਸੀ, ਜਿਸ ਦੌਰਾਨ ਇਹਨਾਂ ਨੇ ਮੇਰੇ ਬੱਚੇ ਨਾਲ ਵੀ ਬਹੁਤ ਅਸ਼ਲੀਲ ਹਰਕਤ ਕੀਤੀ ਕਿ ਜਿਸ ਦੌਰਾਨ ਬੱਚਾ ਮੇਰਾ ਉੱਪਰ ਆਇਆ, ਕਹਿੰਦਾ ਕਿ ਮੰਮਾ ਜੀ, ਮੇਰਾ ਦਾਦੂ ਨੇ ਇਹ ਹਰਕਤ ਕੀਤੀ। ਤੇ ਮੈਂ ਆਪਣੇ ਹਸਬੈਂਡ ਨੇ ਮੇਰੇ ਨੇ ਡਰਿੰਕ ਕੀਤੀ ਦੀ ਸੀ, ਮੈਂ ਉਹਨਾਂ ਨੂੰ ਉਠਾਇਆ। ਉਠਾਉਣ ਦੇ ਉਪਰੰਤ ਮੈਂ ਉਹਨਾਂ ਨੂੰ ਕਿਹਾ ਕਿ ਉੱਠੋ, ਤੁਹਾਡੇ ਫਾਦਰ ਨੇ ਦੇਖੋ ਚੌਥੀ ਪੰਜਵੀਂ ਵਾਰੀ ਇਹ ਹਰਕਤ ਕੀਤੀ ਹੈ ਤੇ ਤੁਸੀਂ ਉਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ? ਤੇ ਮੇਰੇ ਹਸਬੈਂਡ ਉੱਠੇ ਤੇ ਉਲਟਾ ਇਹਨੂੰ ਆਪਣੇ ਫਾਦਰ ਨੂੰ ਕਹਿਣ ਦੀ ਬਜਾਏ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰਤੀ। ਉਸ ਦੇ ਦੌਰਾਨ ਮੈਂ 112 ਨੰਬਰ ਤੇ ਕੰਪਲੇਂਟ ਕੀਤੀ ਤੇ ਪੁਲਿਸ ਸਾਡੇ ਘਰ ਆਈ। ਮੇਰੇ ਸਸੁਰ ਜੀ ਨੂੰ ਔਰ ਮੇਰੇ ਹਸਬੈਂਡ ਨੂੰ ਉਹਨਾਂ ਨੇ ਅਰੈਸਟ ਵੀ ਕੀਤਾ। ਉਸ ਤੋਂ ਬਾਅਦ 10-15 ਮਿੰਟ ਬਾਅਦ ਉਹ ਘਰ ਵਾਪਸ ਆ ਗਏ ਕਿ ਮੇਰੀ ਸੁਣਵਾਈ ਕੋਈ ਨਹੀਂ ਹੋਈ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਮੇਰੀ ਬੇਟੀ ਨਾਲ ਹਰਕਤ ਕੀਤੀ ਸੀ, ਉਹਦੀ ਮੈਂ ਕੰਪਲੇਂਟ ਜਿਹੜੀ ਕੀਤੀ ਦੀ ਸੀ, ਉਹ ਉਹਨਾਂ ਨੇ ਵੂਮਨ ਸੈੱਲ ਡਿਵੀਜ਼ਨ ਨੰਬਰ 1 ਵਿੱਚ ਦਿੱਤੀ, ਜਿਸ ਵਿੱਚ ਦੇਣ ਦੇ ਦੌਰਾਨ ਉਹਨਾਂ ਨੇ ਉੱਥੇ ਇਹਨਾਂ ਨੂੰ ਬੁਲਾਇਆ ਗਿਆ, ਮੈਨੂੰ ਵੀ ਬੁਲਾਇਆ ਗਿਆ, ਮੋਹਤਬਰ ਬੰਦੇ ਵੀ ਬੈਠੇ ਦੇ ਸੀ, ਮੇਰੇ ਸਸੁਰ ਨੂੰ, ਮੇਰੇ ਸਹੁਰੇ ਨੂੰ, ਸਾਰਿਆਂ ਨੂੰ ਉੱਥੇ ਬੁਲਾਇਆ ਗਿਆ ਤੇ ਉੱਥੇ ਮੇਰੇ ਸਸੁਰ ਨੇ ਮਾਫੀਨਾਮਾ ਵੀ ਕੀਤਾ ਕਿ ਹਾਂ, ਅੱਜ ਤੋਂ ਬਾਅਦ ਮੈਂ ਇਹੋ ਜਿਹੀ ਅਸ਼ਲੀਲ ਹਰਕਤ ਨਹੀਂ ਕਰਾਂਗਾ। ਤੇ ਉਸ ਦੇ ਬਾਅਦ ਵੀ ਉਹਨਾਂ ਨੇ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏ। ਕਦੀ ਮੇਰੇ ਤੇ ਕਦੀ ਮਤਲਬ ਕਿ ਗਲਤ ਤਰੀਕੇ ਨਾਲ ਮਤਲਬ ਕਿ ਅਸ਼ਲੀਲ ਹਰਕਤਾਂ ਕਰਦੇ, ਕਦੀ ਬੇਟੀ ਨਾਲ, ਕਦੀ ਬੇਟੇ ਨਾਲ। ਤੇ ਫਿਰ ਵੀ ਮੈਂ ਚਲੋ ਫਿਰ ਮੈਂ ਕੋਰਟ 'ਚ ਕੇਸ ਵੀ ਲਾਇਆ ਹੋਇਆ ਡੋਮੈਸਟਿਕ ਵਾਇਲੈਂਸ ਦਾ ਤੇ ਆਪਣਾ ਇਹਦਾ ਡੋਮੈਸਟਿਕ ਵਾਇਲੈਂਸ ਤੇ ਮੈਂ ਖਰਚੇ ਦਾ ਕੇਸ ਲਗਾਇਆ ਦਾ। ਤੇ ਮੈਨੂੰ ਕਹਿੰਦੇ ਨੇ ਕਿ ਤੁਸੀਂ ਕੋਰਟ 'ਚੋਂ ਕੇਸ ਵਾਪਸ ਲਵੋ। ਮੈਂ ਕਿਹਾ ਮੈਂ ਕੋਰਟ 'ਚੋਂ ਕੇਸ ਵਾਪਸ ਨਹੀਂ ਲੈਣੇ ਕਿਉਂਕਿ ਮੈਨੂੰ ਖਰਚਾ ਨਹੀਂ ਦੇ ਰਹੇ। 19 ਸਾਲ ਹੋ ਗਏ, ਮੇਰੇ ਪੇਰੈਂਟਸ ਕਦੀ ਮੈਨੂੰ ਪੈਸੇ ਦੇ ਰਹੇ ਹੈ, ਕਦੀ ਮੇਰੇ ਮਤਲਬ ਕਿ ਕਦੀ ਮੈਂ ਖੁਦ ਆਪ ਵੀ ਜੋਬ ਕਰ ਰਹੀ ਹਾਂ। ਮੈਂ 3-4 ਹਜ਼ਾਰ ਰੁਪਏ ਨਾਲ ਕੁਝ ਨਹੀਂ ਬਣਦਾ ਤੇ ਮੈਂ ਜੋਬ ਕਰਕੇ ਆਪਣੇ ਬੱਚਿਆਂ ਨੂੰ ਵੀ ਪਾਲ ਰਹੀ ਹਾਂ। ਮੇਰੇ ਬੱਚਿਆਂ ਦੀ ਸਕੂਲ 'ਚ ਫੀਸਾਂ ਵੀ ਨਹੀਂ ਦਿੱਤੀ ਜਾਂਦੀਆਂ ਪਈਆਂ। 1,85,000 ਰੁਪਇਆ ਸਕੂਲ ਵਿੱਚ ਐਡਵਾਂਸ ਬਣ ਚੁੱਕੇ ਦਾ, ਜਿਸ ਦੇ ਦੌਰਾਨ ਕਿ ਮੈਂ ਉਹਨਾਂ ਕੋਲ ਟੀਸੀ ਵੀ ਨਹੀਂ ਲੈ ਸਕਦੀ ਕਿਉਂਕਿ ਪਿਛਲਾ ਬੈਲੈਂਸ ਕੰਪਲੀਟ ਕਰਨਗੇ ਤੇ ਉਸ ਤੋਂ ਬਾਅਦ ਮੈਨੂੰ ਟੀਸੀ ਮਿਲੇਗੀ। ਤੇ ਮੈਂ ਇਹਨਾਂ ਕੋਲ ਬਹੁਤ ਤੰਗ ਪਰੇਸ਼ਾਨ ਆ। ਦੂਜੀ ਗੱਲ ਕਿ ਮੇਰੇ ਕੁਝ ਜਿਹੜੀ ਮੇਨ ਪੁਆਇੰਟ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਹਸਬੈਂਡ ਅੱਜ ਤੋਂ 1.5 ਮਹੀਨਾ ਪਹਿਲੇ ਆਪਣੇ ਬੈੱਡਰੂਮ ਦੇ ਵਿੱਚ ਬਿਲਕੁਲ ਅਸ਼ਲੀਲ, ਮਤਲਬ ਕਿ ਮੈਂ ਕਹਿੰਦੀ ਨਗਨ ਅਵਸਥਾ ਵਿੱਚ ਲੇਟੇ ਦੇ ਸੀ, ਫੁੱਲ ਡਰਿੰਕ ਉਹਨਾਂ ਨੇ ਕੀਤੀ ਸੀ। ਤੇ ਰਾਤ ਨੂੰ ਮੇਰਾ ਬੱਚਾ 2 ਕੁ ਵਜੇ ਨਾਲ ਉੱਠਿਆ, ਕਹਿੰਦਾ, "ਮੰਮਾ ਜੀ, ਮੇਰੇ ਜਿਹੜੇ ਪਾਪਾ ਨੇ, ਦੇਖੋ, ਨੰਗੇ ਸੁੱਤੇ ਦੇ ਨੇ। ਇਸ ਤਰ੍ਹਾਂ ਦੀ ਹਰਕਤਾਂ ਇਹਨਾਂ ਨੇ ਕਾਫੀ ਵਾਰ ਕੀਤੀਆਂ, ਕਦੀ ਨੰਗੇ ਘੁੰਮਣਾ, ਕਦੀ ਮੇਰੇ ਸਹੁਰੇ ਨੇ ਬਦਤਮੀਜ਼ੀ ਕਰਨੀ, ਕਦੀ ਇਹਨਾਂ ਨੇ ਨੰਗੇ ਘੁੰਮਦੇ ਰਹਿਣਾ। ਤੇ ਇਹਨਾਂ ਨੂੰ ਕਾਫੀ ਵਾਰੀ ਕਿਹਾ ਗਿਆ ਕਿ ਤੁਸੀਂ ਇਹ ਹਰਕਤਾਂ ਨਾ ਕਰਿਆ ਕਰੋ, ਬੱਚਾ ਜਵਾਨ ਹੈ, 17 ਸਾਲਾਂ ਦੀ ਬੇਟੀ ਹੈ, ਕਿ ਤੁਸੀਂ ਇਹ ਹਰਕਤਾਂ ਕਰਨੀਆਂ ਬੰਦ ਕਰ ਦਿਓ। ਤੇ ਇਹਦੇ ਦੌਰਾਨ ਵੀ ਉਹ ਮਤਲਬ ਕਿ ਇਹ ਹਰਕਤਾਂ ਤੋਂ ਬਾਜ਼ ਨਹੀਂ ਆਏ। ਉਸ ਰਾਤ ਨੂੰ ਮੇਰੇ ਬੇਟੇ ਨੇ ਇਹਨਾਂ ਨੂੰ ਕਾਫੀ ਵਾਰੀ ਹਿਲਾਇਆ ਕਿ ਪਾਪਾ ਜੀ ਉੱਠੋ, ਉੱਠੋ, ਤੁਸੀਂ ਸ਼ਰਾਬ ਪੀ ਕੇ ਲੇਟੇ ਦੇ ਹੋ, ਦੀਦੀ ਜਵਾਨ ਹੈ ਤੇ ਉਹ ਕੀ ਸੋਚੇਗੀ ਜਾਂ ਬਾਕੀ ਕੀ ਸੋਚਣਗੇ। ਇਹ ਨਹੀਂ ਉੱਠੇ। ਮੇਰੇ ਬੇਟੇ ਨੇ ਦੋ ਤਿੰਨ ਥੱਪੜ ਵੀ ਲਗਾਏ। ਉਸ ਦੇ ਦੌਰਾਨ ਵੀ ਉਸ ਬੰਦੇ ਨੂੰ ਕੋਈ ਹੋਸ਼ ਨਹੀਂ ਸੀ, ਸ਼ਰਾਬ ਰੱਜ ਕੇ ਪੀਤੀ ਦੀ ਸੀ। ਤੇ ਮੇਰੇ ਬੇਟੇ ਨੇ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਨਹੀਂ ਉੱਠੇ। ਹਾਰ ਕੇ ਮੇਰੇ ਬੇਟੇ ਨੇ ਭੂਆ ਨੂੰ ਫੋਨ ਕੀਤਾ, ਆਪਣੀ, ਯਾਨੀ ਕਿ ਮੇਰੀ ਸਿਸਟਰ ਇਨ ਲਾਅ ਨੂੰ, ਉਹਨੂੰ ਫੋਨ ਕੀਤਾ, ਉਹਨੇ ਸਾਡੇ ਫੋਨ ਨਹੀਂ ਉਠਾਏ। ਨਹੀਂ ਉਠਾਉਣ ਦੇ ਬਾਅਦ ਫਿਰ ਉਸ ਤੋਂ ਬਾਅਦ ਕਹਿੰਦਾ, "ਮੰਮਾ ਜੀ, ਫੋਨ ਦਿਓ ਮੈਨੂੰ ਆਪਣਾ ਤੁਸੀਂ, ਤੇ ਮੈਂ ਦਾਦੂ ਨੂੰ ਤੇ ਭੂਆ ਨੂੰ ਇਹ ਫੋਟੋ ਖਿੱਚ ਕੇ ਭੇਜਣੀ ਹੈ ਕਿ ਪਾਪਾ ਨੂੰ ਤੁਸੀਂ ਥੋੜ੍ਹਾ ਅਕਲ ਦਿਓ, ਸਮਝਾਓ। ਹੁਣ ਪਾਪਾ ਛੋਟੇ ਨਹੀਂ ਹੈਗੇ, 50 ਸਾਲਾਂ ਦੀ ਉਮਰ ਤੱਕ ਆ ਚੱਲੇ ਨੇ।" ਤੇ ਉਹੀ ਫੋਟੋ ਜਿਹੜੀ ਸੀ ਨਾ, ਸਿਰਫ ਉਹੀ ਭੂਆ ਨੂੰ ਭੇਜੀ ਗਈ ਸੀ ਤੇ ਦਾਦੇ ਨੂੰ ਭੇਜੀ ਗਈ ਸੀ, ਉਹ ਵੀ ਸਮਝਾਉਣ ਦੇ ਦੌਰਾਨ। ਉਹਨਾਂ ਨੂੰ ਇਹ ਨਹੀਂ ਸੀ ਕੀਤਾ ਕਿ ਇਹ ਵਾਇਰਲ ਕੀਤੀ ਜਾਂ ਕੁਛ। ਇਹਨਾਂ ਨੇ ਕੀ ਕੀਤਾ, ਕੁਛ ਦਿਨ ਪਹਿਲੇ ਨਿਊਜ਼ਪੇਪਰ 'ਚ ਵੀ ਕਢਵਾਇਆ ਗਿਆ ਕਿ ਹਾਂ ਵੀ ਮੇਰੀ ਪਤਨੀ ਦੁਆਰਾ ਮੇਰੀ ਅਸ਼ਲੀਲ ਜਿਹੜੀ ਫੋਟੋ ਸੀ, ਉਹ ਮਤਲਬ ਕਿ ਵਾਇਰਲ ਕੀਤੀ ਗਈ ਹੈ। ਅਗਰ ਵਾਇਰਲ ਕੀਤੀ ਹੁੰਦੀ ਤੇ ਚਲੋ ਪੂਰੀ ਸੋਸ਼ਲ ਮੀਡੀਆ ਨੂੰ ਪਤਾ ਹੋਣਾ ਸੀ ਕਿ ਹਾਂ ਵੀ ਵਾਇਰਲ ਕੀਤੀ ਹੈ। ਬਟ ਇਹ ਗਲਤ ਇਲਜ਼ਾਮ ਲਗਾ ਕੇ ਮੇਰੇ ਤੇ ਕੇਸ ਦਰਜ ਕਰਵਾਇਆ ਗਿਆ ਡਿਵੀਜ਼ਨ ਨੰਬਰ 1 ਵਿੱਚ ਸਾਈਬਰ ਵੱਲੋਂ। ਤੇ ਉਸ ਦੇ ਦੌਰਾਨ ਮੈਂ ਉਹਨਾਂ ਨੂੰ, ਐਸਐਚਓ ਸਾਹਿਬ ਨੂੰ ਮਿਲੀ ਹਾਂ, ਬਾਕੀ ਵੀ ਪੁਲਿਸ ਵਾਲਿਆਂ ਨੂੰ ਮਿਲੀ ਹਾਂ, ਸਾਈਬਰ ਵਾਲਿਆਂ ਨੂੰ ਮਿਲੀ ਹਾਂ ਕਿ ਸਰ, ਮੇਰੀ ਇਹ 'ਚ ਕੋਈ ਗਲਤੀ ਨਹੀਂ ਹੈ, ਬੇਟੇ ਨੇ ਫੋਟੋ ਭੇਜੀ ਹੈ ਇੱਕ ਸਮਝਾਉਣ ਦੇ ਦੌਰਾਨ ਕਿ ਫੈਮਿਲੀ ਵਿੱਚ ਤੁਸੀਂ ਰਹਿ ਰਹੇ ਹੋ, ਪਰਿਵਾਰ 'ਚ ਰਹਿ ਰਹੇ ਹੋ, ਬੱਚਾ ਇੰਨਾ ਵੱਡਾ ਹੈ, ਜਵਾਨ ਬੱਚੇ ਹੈ, ਉਹਨਾਂ ਸਾਹਮਣੇ ਤੁਸੀਂ ਇਹ ਹਰਕਤਾਂ ਨਹੀਂ ਕਰ ਸਕਦੇ। ਪਰ ਇਹਦੇ ਬਾਵਜੂਦ ਕਿ ਉਲਟਾ ਮੈਨੂੰ ਦਰਖਾਸਤ ਦੇਣੀ ਚਾਹੀਦੀ ਸੀ ਇਹਦੇ ਬਰਖਲਾਫ, ਤੇ ਉਲਟਾ ਕਿ ਮੈਨੂੰ ਕਿਹਾ ਜਾਂਦਾ ਕਿ ਤੂੰ ਆਪਣੇ ਕੋਰਟ 'ਚੋਂ ਕੇਸ ਵਾਪਸ ਨਹੀਂ ਨਾ ਲਏਂਗੀ ਤੇ ਅਸੀਂ ਫਿਰ ਤੇਰੇ ਤੇ ਹੋਰ ਵੀ ਕੁਝ ਕਰਾਂਗੇ, ਤੈਨੂੰ ਜਾਨੋਂ ਵੀ ਖਤਮ ਕਰਵਾ ਸਕਦੇ ਹਾਂ, ਤੇਰੀ ਬੇਟੀ ਨੂੰ ਚੁਕਵਾ ਸਕਦੇ ਹਾਂ, ਤੇਰੇ ਬੇਟੇ ਨੂੰ ਵੀ ਚੁਕਵਾ ਸਕਦੇ ਹਾਂ ਤੇ ਤੈਨੂੰ ਵੀ ਜਾਨੋਂ ਮਰਵਾ ਸਕਦੇ ਹਾਂ। ਤੇ ਹੁਣ ਦੱਸੋ, ਇਹ 'ਚ ਮੇਰਾ ਕੀ ਕਸੂਰ ਹੈ? ਉੱਤੋਂ ਸਾਨੂੰ ਧੌਂਸ ਦਿੱਤੀ ਜਾਂਦੀ ਹੈ ਕਿ ਮੈਂ ਆਮ ਆਦਮੀ ਪਾਰਟੀ ਦਾ ਨੇਤਾ ਵਾਂ। ਤੇ ਆਮ ਆਦਮੀ ਪਾਰਟੀ ਨੂੰ ਮੈਂ ਗਲਤ ਨਹੀਂ ਕਹਿ ਰਹੀ, ਆਮ ਆਦਮੀ ਪਾਰਟੀ ਠੀਕ ਹੈ, ਹਰ ਇੱਕ ਪਾਰਟੀ ਬਹੁਤ ਅੱਛੀ ਹੁੰਦੀ ਹੈ, ਪਰ ਜਿਹੜੇ ਉਹ 'ਚ ਜਿਹੜੇ ਪਰਿੰਦੇ ਰੱਖੇ ਗਏ ਨਾ, ਜਿਹੜੇ ਤੁਸੀਂ ਨੇਤਾ ਰੱਖਦੇ ਹੋ, ਪਲੀਜ਼ ਭਗਵੰਤ ਮਾਨ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਕੁਝ ਸੋਚ ਸਮਝ ਕੇ ਇਹੋ ਜਿਹੇ ਨੇਤਾਵਾਂ ਨੂੰ ਆਪਣੇ ਮੈਂਬਰ ਬਣਾਇਆ ਕਰੋ। ਤੇ ਕਿਉਂਕਿ ਜਿਹੜੇ ਆਪਣੇ ਘਰ ਨੂੰ ਨਹੀਂ ਸੰਭਾਲ ਸਕਦੇ, ਉਹ ਦੁਨੀਆ ਨੂੰ ਕੀ ਸੰਭਾਲਣਗੇ? ਉਹ ਬਾਕੀਆਂ ਦੇ ਮਸਲੇ ਕਿੱਦਾਂ ਹੱਲ ਕਰਨਗੇ? ਪਲੀਜ਼ ਤੁਹਾਡੇ ਅੱਗੇ ਭਗਵੰਤ ਮਾਨ ਜੀ ਮੇਰੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ। ਮੈਂ ਕਟਾਰੂਚੱਕ ਜੀ ਨੂੰ ਵੀ ਇਹੋ ਗੱਲ ਕਵਾਂਗੀ ਕਿ ਪਲੀਜ਼ ਤੁਸੀਂ ਇਹਨਾਂ ਬੰਦਿਆਂ ਨੂੰ ਪਹਿਲੇ ਤੇ ਆਪਣੀ ਪਾਰਟੀ ਚੋਂ ਕੱਢੋ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਗਲਤ ਇੰਪ੍ਰੈਸ਼ਨ ਆਪਣਾ ਗਲੀ ਮੁਹੱਲੇ 'ਚ ਵੀ ਬਣਾਇਆ ਦਾ, ਪੂਰੇ ਪਠਾਨਕੋਟ 'ਚ ਵੀ ਬਣਾਇਆ ਦਾ, ਤੇ ਘਰ ਦਾ ਮਾਹੌਲ ਵੀ ਇਹਨਾਂ ਨੇ ਬਹੁਤ ਗੰਦਾ ਕੀਤੇ ਦਾ।
ਮੇਰੀ ਲਾਸਟ ਵਿੱਚ ਤੁਹਾਡੇ ਅੱਗੇ ਇਹੋ ਹੀ ਬੇਨਤੀ ਹੈ, ਪਲੀਜ਼ ਇਸ ਦਾ ਕੁਝ ਕਾਰਵਾਈ ਕੀਤੀ ਜਾਏ, ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਉਂਕਿ ਇਸ ਦਾ ਤੁਹਾਡੀ ਪਾਰਟੀ ਤੇ ਬਹੁਤ ਗਲਤ ਅਸਰ ਪਏਗਾ। ਤੇ ਦੂਜੀ ਗੱਲ, ਜਿਹੜੇ ਪਰਿਵਾਰਕ ਲੋਕ ਬੈਠੇ ਦੇ ਨੇ ਆਪਣੇ ਘਰਾਂ ਵਿੱਚ, ਚਲੋ ਮਾੜੇ ਮੋਟੇ ਝਗੜੇ ਹੁੰਦੇ ਆ, ਮੰਨਿਆ ਕਿ ਫੈਮਲੀਜ਼ ਵਿੱਚ ਹੁੰਦੇ ਨੇ, ਪਰ ਇਸ ਫੈਮਿਲੀ 'ਚ ਜੋ ਝਗੜੇ ਹੋ ਰਹੇ ਨੇ, ਉਹਨਾਂ ਨੂੰ ਵਧਾਵਾ ਦਿੱਤਾ ਜਾਂਦਾ ਹੈ। ਤੇ ਪਲੀਜ਼ ਤੁਸੀਂ ਇਹਦਾ ਕਾਨੂੰਨੀ ਕਾਰਵਾਈ ਕਰਕੇ ਇਹਦਾ ਕੁਝ ਹੱਲ ਕੱਢੋ। ਧੰਨਵਾਦ।